ਦਿੱਲੀ ਮਹਿ ਆਵਨ ਕਥਨੰ ਚੌਪਈ।
ਕ੍ਰਿਸ਼ਨ ਉਹ ਲਾਖ ਦੇ ਮੰਦਰ ਚ ਇਹਨਾਂ ਨੂੰ ਸਾੜਨਾ ਚਾਹੁੰਦੇ ਧ੍ਰਿਤਰਾਸ਼ਟਰ ਉਹਨਾਂ ਰੱਖਿਆ ਵਾਸਤੇ ਜਿਵੇਂ ਆਇਆ।
ਜਬ ਅਕਰੂਰਹਿ ਕਉ ਮਨ ਦਈ, ਜਦਪਤ ਦਿੱਲੀ ਕਉ ਸੁਧ ਕਈ।
ਜਦੋਂ ਅਕਰੂਰ ਨੂੰ ਮਣੀ ਦੇ ਦਿੱਤੀ, ਕ੍ਰਿਸ਼ਨ ਜੀ ਨੇ ਫੇਰ ਦਿੱਲੀ ਨੂੰ ਆਉਣ ਦੀ ਖਬਰ ਕੀਤੀ।
ਤਬ ਦਿੱਲੀ ਕੇ ਭੀਤਰ ਆਏ, ਪਾਂਡਵ ਪਾਂਚ ਚਰਨ ਲਪਟਾਏ।
ਦਿੱਲੀ ਦੇ ਵਿੱਚ ਆ ਗਏ ਕ੍ਰਿਸ਼ਨ ਜੀ। ਪੰਜੇ ਪਾਂਡਵ ਚਰਨਾਂ 'ਚ ਲਪਟ ਕੇ ਲਾਖ ਦਾ ਮੰਦਰ ਬਣਾ ਕੇ ਧ੍ਰਿਤਰਾਸ਼ਟਰ ਸਾੜਨਾ ਚਾਹੁੰਦਾ ਸੀ ਇਹਨਾਂ ਨੂੰ।
ਦੋਹਰਾ ਤਬ ਕੁੰਤੀ ਕੇ ਗ੍ਰਹਿ ਗਏ,
ਉਸ ਵੇਲੇ ਕੁੰਤੀ ਆਪਦੀ ਇਹ ਭੂਆ ਸੀ ਇਹਨਾਂ ਦੀ, ਇਹਦੀ ਵਾਸੁਦੇਵ ਦੀ ਭੈਣ ਸੀ, ਉਹਦੇ ਘਰ ਗਏ।
ਕੁਸਲ ਪੁੱਛਿਓ ਜਾਏ।
ਸੁਖਨੰਦ ਜਾ ਕੇ ਪੁੱਛਿਆ,
ਜੋ ਦੁਖ ਇਨ ਕੈਰਵ ਦਏ,
ਜਿਹੜਾ ਕੈਰਵਾਂ ਨੇ ਇਹਨੂੰ ਦੁੱਖ ਦਿੱਤਾ ਸੀ ਉਹ ਸਾਰੇ ਕੁੰਤੀ ਨੂੰ ਦੱਸ ਦਿੱਤੇ।
ਸੋ ਸਭ ਦਏ ਬਤਾਏ। ਇੰਦਰਪ੍ਰਸਤ ਮੈਂ ਕ੍ਰਿਸ਼ਨ ਜੂ,
ਇੰਦਰਪ੍ਰਸਤ ਨਾਮ, ਇੰਦਰ ਦੀ ਪੂਜਾ ਹੁੰਦੀ ਸੀ ਨਾ ਦਿੱਲੀ 'ਚ, ਇਹ ਦਿੱਲੀ ਦਾ ਨਾਮ ਹੈ ਦੂਜਾ।
ਰਹੇ ਮਾਸ ਜਬ ਚਾਰ।
ਚਾਰ ਮਹੀਨੇ ਦਿੱਲੀ ਵਿੱਚ ਰਹੇ ਕ੍ਰਿਸ਼ਨ ਜੀ।
ਤਬ ਅਰਜਨ ਕੋ ਸੰਗ ਲੈ, ਇਕ ਦਿਨ ਚੜੇ ਸ਼ਿਕਾਰ।
ਉਦੋਂ ਅਰਜੁਨ ਨੂੰ ਨਾਲ ਲੈ ਕੇ ਇੱਕ ਦਿਨ ਸ਼ਿਕਾਰ ਚੜੇ ਸੀ, ਉਹ ਲਾਖ ਤੋਂ ਬਚਾ ਲਏ ਸੀ ਸੜਨ ਤੋਂ ਜਿਹੜੇ ਪਾਂਡਵ ਸੀ ਕ੍ਰਿਸ਼ਨ ਜੀ ਨੇ।
ਸਵਈਆ ਸੋਧ ਸ਼ਿਕਾਰ ਕੋ ਲੈ ਹਰਜੂ,
ਸ਼ਿਕਾਰ ਦੀ ਸੋਧ ਕਰਕੇ ਕ੍ਰਿਸ਼ਨ ਜੀ
ਸੋ ਘਰੋਂ ਜਹਥੋਂ ਤਹਿ ਔਰ ਸਿਧਾਰੇ।
ਜਿੱਥੇ ਬਾਹਲਾ ਸ਼ਿਕਾਰ ਸੀ ਉਧਰ ਨੂੰ ਚਲੇ ਗਏ।
ਗੋਇਨ ਸੂਕਰ ਰੀਛ ਵੱਡੇ ਬਹੋ,
ਗੋਇਨ ਨਾਂ ਰੋਜ਼ਾਂ ਦਾ ਤੇ ਰਿੱਛ ਰੋਜ਼ ਗਊ ਵਰਗੇ ਹੁੰਦੇ ਹਨ।
ਸੂਕਰ ਗੋਇਨ ਸੂਕਰ ਰੀਛ ਵੱਡੇ ਬਹੋ,
ਗੋਇਨ ਆਪਣੇ ਰੋਜ਼ ਤੇ ਰਿੱਛ ਤੇ ਸੂਰ ਆਦਿਕ ਬੜੇ,
ਚੀਤਰ ਔਰ ਸਸੇ ਬਹੁ ਮਾਰੇ।
ਚਿੱਤਰੇ ਸਹਿ ਆਦਿਕ ਮਾਰੇ।
ਗੈਂਡੇ ਹਨੇ ਮਹਿ ਖਾਸ ਕੇ ਮਤ,
ਗੈਂਡੇ ਮਾਰਨਾ ਕੀਤੇ ਮੈਂ ਖਾਸਰ ਝੋਟਿਆਂ ਵਰਗੇ ਜਿਹੜੇ ਮਸਤ ਸੀ।
ਕਰੀ ਅਰ ਸਿੰਘਨ ਝੁੰਡਾ ਝਾਰੇ।
ਬਹੁਤ ਸਾਰੇ ਹੱਥੀ ਹਾਥੀਆਂ ਨੂੰ ਸ਼ੇਰਾਂ ਦੇ ਝੁੰਡ ਸਮੂਹ ਝਾੜਨਾ ਕੀਤੇ।
ਨਾਇਕ ਸੰਭਾਰ ਰਹੀ ਨਾ ਪਰੈ, ਬੇਸੰਭਾਰ ਜਿਨੋ ਸਰ ਸਿਆਮ ਪ੍ਰਹਾਰੇ।
ਕੋਈ ਸੰਭਾਲ ਨਹੀਂ ਰਹਿੰਦੀ ਹੈ। ਬੜੇ ਕ੍ਰਿਸ਼ਨ ਜੀ ਨੇ ਤੀਰ ਮਾਰੇ, ਬੇਸੰਭਾਲ ਹੋ ਗਏ ਸਾਰੇ।
ਸੋਈਆ ਪਾਰਥ ਕੋ ਸੰਗ ਲੈ ਪ੍ਰਭ ਜੂ,
ਕ੍ਰਿਸ਼ਨ ਜੀ ਲੈ ਕੇ ਅਰਜੁਨ ਨੂੰ ਨਾਲ
ਬਨਮੋ ਤਸਕੈ ਬਹੁਤੇ ਮਿਰਗ ਘਾਏ।
ਬਾਹਲੇ ਮਿਰਗ ਮਾਰਨਾ ਕੀਤੇ ਬਣ ਚ ਪ੍ਰਵੇਸ਼ ਹੋ ਕੇ।
ਏਕ ਹਨੇ ਕਰਵਾਰਨ ਸੋ,
ਇੱਕ ਤਲਵਾਰਾਂ ਨਾਲ ਮਾਰੇ,
ਤਕ ਏਕਨ ਕੇ ਤਨ ਬਾਨ ਲਗਾਏ।
ਇੱਕ ਉਹਨਾਂ ਦੇ ਤੀਰ ਲਾਤੇ,
ਅਸਵਨ ਕੋ ਦਵਰਾਏ ਭਜਾਏ ਕੈ,
ਘੋੜਿਆਂ ਨੂੰ ਦੌੜਾ ਕੇ ਭਜਾ ਕੇ
ਕੂਕਰ ਤੇਉ ਹਨੇ ਜੋ ਪ੍ਰਾਏ।
ਜਿਹੜੇ ਭੱਜ ਗਏ ਕੁੱਤਿਆਂ ਨਾਲ ਮਾਰੇ।
ਸ੍ਰੀ ਬਿਰਜਨਾਥ ਕੇ ਅਗਰਜ ਜੇ, ਉਠ ਭਾਜਤ ਭੇ ਤੇਉ ਜਾਨ ਜਾਨ ਨਾ ਪਾਏ।
ਜਿਹੜੇ ਕ੍ਰਿਸ਼ਨ ਜੀ ਦੇ ਅੱਗੇ ਨਾ ਪਾਏ, ਉਹ ਜਾਣਾ ਨਹੀਂ ਪਾਇਆ ਜਿਹੜੇ ਭੱਜੇ।
ਸਵਈਆ ਪਾਰਥ ਏਕ ਹਨੇ ਮਿਰਗਵਾ,
ਇੱਕ ਉਹਨਾਂ ਨੂੰ ਅਰਜਨ ਨੇ ਮਾਰਿਆ ਮਿਰਗਾਂ ਨੂੰ,
ਏਕ ਆਪਹਿ ਸ੍ਰੀ ਬਿਰਜਨਾਇਕ ਘਾਏ।
ਇਹ ਕ੍ਰਿਸ਼ਨ ਜੀ ਨੇ ਆਪ ਮਾਰਨਾ ਕੀਤੇ।
ਜੇ ਉਠ ਭਾਜਤ ਭੇ ਬਨ ਮੈਂ,
ਜਿਹੜੇ ਬਣ ਚ ਉੱਠ ਕੇ ਭੱਜੇ ਪਸ਼ੂ
ਸੋ ਕੂਕਰ ਢਾਰ ਸਭੈ ਗਹਿਵਾਏ।
ਉਹ ਕੁੱਤੇ ਪਾ ਕੇ ਪਕੜਾ ਲਏ।
ਤੀਤਰ ਜੇ ਉੱਡ ਕੈ ਨਭ ਓਰ,
ਜਿਹੜੇ ਤਿੱਤਰ ਸੀ ਆਕਾਸ਼ ਵੱਲ ਉੱਡ ਕੇ ਜਾਂਦੇ,
ਗਏ ਤਿਨ ਕਉ ਪ੍ਰਭ ਬਾਜ ਚਲਾਏ।
ਉਹਨਾਂ ਨੂੰ ਬਾਜ ਚਲਾ ਕੇ ਪਕੜ ਲਿਆ ਗਏ।
ਗਏ ਗਏ ਉਧਰ ਨੂੰ ਬਾਜ ਚਲਾ।
ਗਏ। ਕੀਤਨ ਏਕ ਮਿਰਗਾ ਗਹਿ ਕੈ,
ਇੱਕ ਨੇ ਮਿਰਗਾਂ ਨੂੰ ਚਿੱਤਰਿਆਂ ਨੂੰ ਪਕੜ ਕੇ
ਕਬ ਸਿਆਮ ਕਹੈ ਜਮ ਲੋਕ ਪਠਾਏ।
ਜਮ ਲੋਕ ਚ ਭੇਜਤੇ।
ਸੋਈਆ ਬੇਸਰੇ ਔਰ ਕੁਹੀ ਬਹਿਰੀ,
ਬੇਸਰੇ ਛੋਟਾ ਬਾਜ ਹੁੰਦਾ ਹੈ ਤੇ ਕੂਹੀਆਂ ਤੇ ਬਹਿਰੀਆਂ ਸ਼ਿਕਾਰੀ ਜਾਨਵਰ ਹੈ।
ਅਰ ਬਾਜ ਜੁਰੇ ਬਹੁਤੇ ਸੰਗ ਲੀਨੇ।
ਬਾਜ ਤੇ ਜੁੜੇ ਬਾਜਾਂ ਦੀ ਕਿਸਮ ਦੇ ਹੁੰਦੇ ਚੌੜ ਚੌੜ ਤੁੰਦ ਚੁੰਝ ਇਹਨਾਂ ਦੀ ਕੁੰਡੀ ਜੀ ਹੁੰਦੀ ਹੈ।
ਬਾਸ਼ੇ ਘਨੇ ਲਗਰਾ ਚਰਗੇ,
ਬਾਸ਼ੇ ਛੋਟੇ ਬਾਜ ਲਗੜਾ ਚਰ ਚਰਗੇ ਚਰਗ ਆਦਿਕ ਜਾਨਵਰ ਦੇਖਿਆ। ਹਰਗੋਬਿੰਦਪੁਰ ਸਾਹਿਬ ਤੋਂ ਆਉਂਦੇ ਸੀ ਅਸੀਂ, ਉਧਰ ਨੂੰ ਜਾਂਦੇ ਸੀ, ਇੱਕ ਚਰਗ ਚੱਕੀ ਜਾਂਦਾ ਸੀ, ਬਾਜ ਵਰਗੀ ਹੁੰਦੀ ਹੈ ਤੇ ਚੁੰਝੇ ਦੀ ਚੌੜੀ ਜੀ ਹੁੰਦੀ, ਚਰਗ ਜਾਨਵਰ।
ਸਿਕਰੇਨ ਕੋ ਫੇਟ ਭਲੀ ਬਿਧ ਕੀਨੇ।
ਸਿਕਰਿਆਂ ਦਾ ਵੀ ਫੇਟ ਬਹੁਤ ਸਾਰਾ ਮਾਰਨਾ ਕੀਤਾ, ਸਿਕਰਿਆਂ ਦੁਆਰਾ ਜਾਨਵਰਾਂ ਨੂੰ ਫੇਟ ਮਾਰੀ।
ਧੂਤੀ ਉਕਾਬ ਬਸੀਨਨ ਕਉ,
ਧੋਤੀਆਂ ਬਿੱਲੀ ਵਰਗਾ ਮੂੰਹ ਹੁੰਦਾ ਹੈ, ਗੱਡੀਆਂ ਤੇ ਚਾੜੀਆਂ ਹੁੰਦੀਆਂ। ਅੱਗੇ ਉਕਾਬ
ਉਕਾਬ ਬਸੀਨਨ ਕਉ।
ਉਕਾਬ ਆਪਣੇ ਚੱਕਵੇ ਬਸੀਨਨ ਆਦਿਕ,
ਸਾਜ ਕੰਠ ਜਗੋਲਨ ਦਵਾਲ ਨਵੀਨੇ।
ਜਿਨ੍ਹਾਂ ਦੇ ਗਲ ਵਿੱਚ ਕੰਠ ਦੁਗੋਲ ਇਹਦੀਆਂ ਪਾਈਆਂ ਹੋਈਆਂ ਤਸਮੇ ਦੇ ਘੁੰਗਰੂ ਪਾਏ ਹੋਏ ਨਵੇਂ ਸ਼ਿਕਾਰੀ ਜਾਨਵਰ ਬਿੱਲੀ ਵਰਗੇ ਸਨ,
ਜਾ ਸੰਗ ਹੇਰ ਚਲਾਵਤ ਭੇ,
ਜਿਨ੍ਹਾਂ ਨਾਲ ਹੋ ਕੇ ਦੇਖ ਕੇ ਚਲਾਉਂਦੇ ਹਨਗੇ।
ਤਿਨ ਪਾਸ਼ਨ ਤੇ ਇੱਕ ਜਾਨ ਨਾ ਦੀਨੇ।
ਉਹਨਾਂ ਤੋਂ ਪਿੱਛੇ ਜਿਨ੍ਹਾਂ ਨੂੰ ਜਾਣ ਨਹੀਂ ਦਿੱਤਾ ਇੱਕ ਨੂੰ ਵੀ।
ਸੋਈਆ ਪਾਰਥ ਔ ਪ੍ਰਭ ਜੀ ਮਿਲ ਕੈ,
ਇਉਂ ਕ੍ਰਿਸ਼ਨ ਜੀ ਤੇ ਅਰਜਨ ਨੇ ਮਿਲ ਕੇ
ਜਬ ਐਸੋ ਸ਼ਿਕਾਰ ਕੀਓ ਸੁਖ ਪਾਇਓ।
ਜੋ ਸ਼ਿਕਾਰ ਖੇਲਿਆ ਸੁਖ ਪਾ ਕੇ
ਆਪਸ ਮੈਂ ਕਬ ਸਿਆਮ ਭਨੈ, ਫਿਰ ਠੌਰ ਦੋਹੂੰ ਅਤ ਹੇਤ ਬਢਾਇਓ।
ਆਪੋ ਵਿੱਚ ਹੀ ਮਹਾਰਾਜ ਕਹਿੰਦੇ ਆ, ਬੜਾ ਪ੍ਰੇਮ ਵਧਾਇਆ ਆਪੋ ਵਿੱਚ ਹੀ।
ਓ ਦੋਹੂੰ ਕੋ ਜਲ ਪੀਵਨ ਕੋ ਮਨ,
ਤੇ ਲੱਗੀ ਇਹਨਾਂ ਨੂੰ ਜਮਨਾ 'ਚ ਪਾਣੀ ਪੀਣ ਵਾਸਤੇ ਆ ਗਏ।
ਅਵਸਰ ਤੌਨ ਸਮੈ ਲਲਚਾ ਤੌਨ ਸੋ ਹੈ ਲਲਚਾਇਓ।
ਚਿੱਤ ਲਲਚਾਇਆ ਵੀ ਪਾਣੀ ਪੀਏ ਜਮਨਾ ਤੋਂ।
ਸ਼ੋਰ ਅਖੇਟਕ ਦੀਨ ਦੋਹੂੰ,
ਸ਼ਿਕਾਰ ਖੇਲਣਾ ਛੱਡਤਾ ਦੋਹਾਂ ਅਰਜਨ ਤੇ ਕ੍ਰਿਸ਼ਨ ਨੇ।
ਚਲ ਕੈ ਪ੍ਰਭ ਜੂ ਜਮਨਾ ਤਟ ਆਇਓ।
ਜਮਨਾ ਦੇ ਕਿਨਾਰੇ ਤੇ ਆ ਗਏ।
ਸੋਈਆ ਜਾਤ ਹੋਤੇ ਜਲ ਪੀਵਨ ਕੇ ਹਿਤ,
ਜਦੋਂ ਪਾਣੀ ਪੀਣ ਜਾਂਦੇ ਸੀ,
ਤਉ ਹੀ ਲੋ ਸੁੰਦਰ ਨਾਰ ਨਿਹਾਰੀ।
ਸੋਹਣੀ ਜਮਨਾ ਜਿਹੜੀ ਸੀ ਨਾ, ਉਹ ਇਸਤਰੀ ਵੇਖੀ ਇੱਕ, ਉਹਦੇ ਨਾਂ ਤੇ ਜਮਨਾ ਨਦੀ ਬਣੀ।
ਪੂਛੋ ਕੋ ਹੈ ਕਹਾਂ, ਪੂਛੋ ਕੋ ਹੈ ਕਹਾਂ ਇਹ ਦੇਸ।
ਕ੍ਰਿਸ਼ਨ ਨੇ ਕਿਹਾ, ਪੁੱਛਿਆ ਅਰਜਨਾ ਇਹ ਕੌਣ ਹੈ, ਕਿੱਥੋਂ ਹੈ, ਕੀ ਕਿਹੜੇ ਦੇਸ਼ ਦੀ ਹੈ?
ਕਹਿਓ ਸੰਗ ਪਾਰਥ ਯਉ ਗਿਰਧਾਰੀ।
ਇਸ ਪ੍ਰਕਾਰ ਕ੍ਰਿਸ਼ਨ ਜੀ ਨੇ ਗੋਵਰਧਨ ਪਰਬਤ ਧਾਰਨ ਵਾਲੇ ਨੂੰ ਕਿਹਾ,
ਆਇਸ ਮਾਨ ਪੁਰੰਦਰ ਕੋ,
ਇਹ ਪੁਰੰਦਰ ਇੰਦਰ ਦੀ ਆਗਿਆ ਮੰਨ ਕੇ
ਪੁਰੰਦਰ ਕੋ ਸੁਤ ਯੋ ਤੇ ਕੇ ਸੰਗ ਬਾਤ ਉਚਾਰੀ।
ਪਰ ਅੰਦਰ ਇੰਦਰ ਦਾ ਪੁੱਤ ਹੈ ਨਾ ਅਰਜਨ। ਇਹ ਗੱਲ ਆ ਕੇ ਕ੍ਰਿਸ਼ਨ ਉਹਨੂੰ ਕਹੀ ਜਮਨਾ ਨੂੰ, ਇਹ
ਆਏ ਕੌਣ ਕੀ ਬੇਟੀ ਹੈ ਦੇਸ ਕਹਾਂ ਤੋਹੇ,
ਤੇਰੀ ਬੇਟੀ ਤੂੰ ਕਿਹਦੀ ਆ, ਦੇਸ਼ ਤੇਰਾ ਕਿਹੜਾ ਹੈ,
ਕੋ ਤੋਹਿ ਭਰਾਤ ਤੂੰ ਕੌਣ ਕੀ ਨਾਰੀ।
ਤੂੰ ਕਿਹਦੀ ਇਸਤਰੀ ਹੈ, ਕੌਣ ਤੇਰਾ ਭਰਾ ਹੈ?
ਹੱਥ ਜਮਨਾ ਬਾਚ ਦੋਹਰਾ ਅਰਜਨ ਸੋ ਜਮਨਾ ਤਵੈ, ਐਸੇ ਕਹੋ ਸੁਨਾਏ।
ਅਰਜਨ ਨੂੰ ਜਮਨਾ ਨੇ ਕਿਹਾ, ਇਹਨੂੰ ਕਿਹਾ ਸੁਣਾ ਕੇ,
ਜਦ ਪਤ ਬਰਹੀ ਚਾਹ ਚਿਤ,
ਮੈਂ ਕ੍ਰਿਸ਼ਨ ਨੂੰ ਵਰਨਾ ਚਾਹੁੰਦੀ ਹਾਂ ਚਿੱਤ 'ਚ, ਇੱਥੇ ਆ ਕੇ ਤਪ ਕੀਤਾ ਮੈਂ।
ਤਬ ਕੀਨੋ ਮੈਂ ਆਏ। ਸੋਈਆ ਤਾ ਪਾਰਥ ਆਏ ਕੈ ਸੀਸ ਨਿਵਾਇ ਸੋ,
ਅਰਜਨ ਨੇ ਸਿਰ ਝੁਕਾ ਕੇ ਕ੍ਰਿਸ਼ਨ ਅੱਗੇ
ਸਿਆਮ ਜਿਉ ਸੋ ਇਹ ਬੈਨ ਉਚਾਰੇ।
ਇਸ ਤਰ੍ਹਾਂ ਕ੍ਰਿਸ਼ਨ ਜੀ ਨੂੰ ਬਚਨ ਕਹੇ।
ਸੂਰਜ ਕੀ ਦੁਹਤਾ ਜਮਨਾ,
ਇਹ ਸੂਰਜ ਦੀ ਪੁੱਤਰੀ ਹੈ ਜੀ ਜਮਨਾ,
ਇਹ ਨਾਮ ਪ੍ਰਭੂ ਜਗ ਜਾਹਰ ਸਾਰੇ।
ਇਹਦਾ ਨਾਮ ਜ਼ਾਹਰ ਹੈ ਜਗ 'ਚ, ਸੂਰਜ ਦੀ ਪੁੱਤਰੀ ਨਦੀ ਹੋ ਕੇ ਫੇਰ ਵਗੀ ਹੈ ਅੱਗੇ, ਉੱਥੇ ਤਪ ਕਰਨੇ ਕਰਕੇ ਜਮਨਾ ਨਾਮ ਪਿਆ।
ਭੇਸ ਤਪੋ ਭੇਸ ਤਪੋ ਧਨ ਕਾਹੇ ਕੀਓ ਇਨ,
ਇਹਨਾਂ ਕਿ ਤਪੂਆਂ ਵਾਲਾ ਤਪੋ ਧਨ ਤਾਪੀ ਜਿਹਨਾਂ ਧਨ ਹੁੰਦਾ ਉਹ ਭੇਸ ਕਿਉਂ ਬਣਾਇਆ? ਕਹਿੰਦੇ ਕ੍ਰਿਸ਼ਨ ਜੀ
ਔ ਗ੍ਰਹਿ ਕੇ ਸਭ ਕਾਜ ਵਿਸਾਰ।
ਤੇ ਘਰ ਦੇ ਕੰਮ ਕਿਉਂ ਭੁਲਾਇਆ ਹੀ ਹੈ?
ਅਰਜਨ ਉੱਤਰ ਐਸੇ ਦਿਓ, ਕਨ ਸਿਆਮ ਸੁਨੋ ਬਰ ਹੇਤ ਤੁਮਾਰੇ।
ਅਰਜਨ ਨੇ ਉਹ ਉੱਤਰ ਦਿੱਤਾ, ਤੇਰੇ ਵਰਨ ਵਾਸਤੇ ਕ੍ਰਿਸ਼ਨ ਜੀ ਨੇ ਤਪ ਕੀਤਾ ਹੈ।
ਸਵਈਆ ਪਾਰਥ ਕੀ ਬਤੀਆ ਸੁਣਿਓ, ਬਹੀਆਂ ਗਹਿ ਡਾਰ ਲਈ ਰਥ ਉੱਪਰ।
ਅਰਜਨ ਦੀ ਇਹ ਗੱਲ ਸੁਣ ਕੇ ਬਾਂਹ ਪਕੜ ਕੇ ਰਸਤੇ ਚੜਾ ਲਈ ਜਮਨਾ।
ਚੰਦ ਸੋ ਆਨਨ ਜਾਹਿ ਲਸੈ,
ਚੰਦਰਮਾ ਸਰੀਖਾ ਜੀ ਦਾ ਚਿਹਰਾ ਲਸ਼ਕਦਾ ਹੈ,
ਅਤ ਜੋਤ ਜਗੈ ਸੋ ਕਪੋਲਨ ਦੂ ਪਰ।
ਜਿਹਦੇ ਦੋਹਾਂ ਗੰਢਾਂ ਗੱਲਾਂ ਦੇ ਉੱਤੇ ਬਾਹਲੀ ਜੋਤ ਪ੍ਰਕਾਸ਼ ਚਮਕ ਰਿਹਾ ਹੈ।
ਕਹਿ ਕਹਿ ਕਿਰਪਾ ਆਤ ਹੀ ਤਿਹ ਪੈ,
ਬਾਹਲੀ ਕਿਰਪਾ ਕਰਕੇ ਉਹ ਉੱਤੇ
ਮੈਂ ਕਿਰਪਾ ਕਰ ਸਿਆਮ ਜੂ ਐਸੀ ਕਿਸੀ ਪਰ।
ਕ੍ਰਿਸ਼ਨ ਕਿਸੇ ਤੇ ਕਿਰਪਾ ਨਹੀਂ ਕੀਤੀ ਜੀ, ਉਹਦੇ ਤੇ ਕਿਰਪਾ ਕਰਦੇ ਆ।
ਆਪਣੇ ਧਾਮ ਲਿਆਵਤ ਭਇਓ ਸਭ, ਐਸ ਕਥਾ ਇਹ ਮਾਲਮ ਭੂ ਪਰ।
ਆਪਣੇ ਘਰ 'ਚ ਲਿਆਇਆ ਇਹਨੂੰ। ਇਹ ਧਰਤੀ ਤੇ ਸਾਰੇ ਮਾਲੂਮ ਹੀ ਹਨ, ਕਥਾ ਲੁਕੀ ਛਿਪੀ ਤਾਂ ਨਹੀਂ ਮਹਾਰਾਜ ਕਹਿੰਦੇ ਹਨ।
ਸਈਆ ਡਾਰ ਜਬੈ ਰਥ ਪੈ ਜਮਨਾ ਕਹੋ, ਸ੍ਰੀ ਬਿਰਜ ਨਾਇਕ ਡੇਰਨ ਆਇਓ।
ਜਦੋਂ ਜਮਨਾ ਰਸ 'ਚ ਪਾ ਲਿਆ, ਡੇਰਿਆਂ 'ਚ ਆ ਗਿਆ ਆਪਦੇ
ਵਿਆਹ ਕੇ ਵਿੱਚ ਸਭਹੂੰ ਯੁਧਿਸ਼ਠਿਰ, ਗਇਓ ਨਿਰਪ ਪਾਇਨ ਸੋ ਲਪਟਾਇਓ।
ਵਿਆਹ ਦੇ ਵਿੱਚ ਯੁਧਿਸ਼ਠਿਰ ਨੇ ਰਾਜਾ ਪੈਰੀਂ ਲਪਟਿਆ ਜਾ,
ਦਵਾਰਕਾ ਜੈਸੇ ਰਚੀ ਪ੍ਰਭ ਜੂ,
ਜਿਵੇਂ ਦਵਾਰਕਾ ਰਚੀ ਹੈ ਨਾ ਮਹਾਰਾਜ ਤੁਸੀਂ,
ਤੁਮ ਮੋ ਪਰ ਤੈਸੋ ਰਚੋ ਸੋ ਸੁਨਾਇਓ।
ਇਸੇ ਤਰ੍ਹਾਂ ਹੀ
ਦਵਾਰਕਾ ਜੈਸੇ ਰਚੀ ਪ੍ਰਭ ਜੂ ਤੁਮ, ਮੋਪੁਰ ਤੈਸੇ ਰਚੋ ਸੋ ਸੁਨਾਇਓ।
ਹਾਂਜੀ ਐਵੇਂ ਦਿੱਲੀ 'ਚ ਵੀ ਮੇਰਾ ਪੁਰ ਹਸਤਨਾਪੁਰ ਰਚ ਦਿਓ, ਮੈਂ ਸੁੱਖ ਪਾਵਾਂ।
ਆਇਸ ਦੇਤ ਭਇਓ ਪ੍ਰਭ ਜੂ,
ਆਗਿਆ ਦਿੱਤੀ ਉਸ ਵੇਲੇ
ਕਰਮਾ ਬਿਸਵ ਸੋ ਤਿਨ ਤੈਸੋ ਬਨਾਇਓ।
ਵਿਸ਼ਵਕਰਮਾ ਨੂੰ ਬਣਾ ਦਿੱਤਾ ਉਸ ਵੇਲੇ।
ਇਹ ਸਿਰਫ ਚਿੱਤਰ ਨਾਟਕ ਗ੍ਰੰਥ ਸਿਕਾਰ ਖੇਲ ਬੋ ਸਪੂਰਨ ਜਮਨਾ ਕੋ ਵਿਵਾਹਤ ਭਏ।